ਲਓ ਦੋਸਤੋ, ਆ ਨਾ ਚੀਕੂ ਦਾ ਪੇੜ ਆ, ਵੇਖੋ ਛੋਟਾ ਜਿਹਾ ਪੇੜ ਆ, ਬਹੁਤਾ ਛੋਟਾ ਵੀ ਨਹੀਂ, ਉਹ ਕਾਫੀ ਹੈ। ਭਰਾ ਲਾਇਆ ਹਰਚੰਦ ਸਿੰਘ ਵਾਲ ਤੇ ਕਾਫੀ ਫਲ ਲੱਗਾ। ਵੇਖੋ ਚੀਕੂ, ਵੇਖੋ ਕਿੰਨਾ ਫਲ ਲੱਗਾ। ਤੇ ਚਾਹੀਦਾ ਇਹੋ ਜਿਹੇ ਦਰਖਤ ਦੁਰਖਤ ਲੱਗੇ ਹੋਣ ਘਰਾਂ 'ਚ ਇੱਕ ਇੱਕ ਦੋ ਦੋ, ਕਿੱਡਾ ਆਨੰਦ ਆਉਂਦਾ ਹੋਊਗਾ। ਇਹ ਚੀਕੂ ਦਾ ਫਲ ਆ, ਬਹੁਤ ਸੋਹਣਾ। ਇਹ ਆਪਣਾ ਵੀਰ ਆ ਹਰਚੰਦ ਸਿੰਘ ਟੇਲਰ ਸਾਹਿਬ, ਉਹਦੇ ਕੋਲ ਆਏ ਆ। ਤੇ ਕਿੰਨੇ ਕੁ ਚਿਰ ਦਾ ਹੈ ਬੂਟਾ?
ਇਹ ਹੋ ਹੀ ਗਿਆ ਵਾ ਘੱਟ ਤੋਂ ਘੱਟ ਵੀ ਸੱਤਾਂ ਅੱਠਾਂ ਸਾਲਾਂ ਦਾ।
ਆਹਾਂ।
ਹੂੰ, ਪੰਜਾਂ ਸਾਲਾਂ ਬਾਅਦ ਫਲ ਦੇਣ ਲੱਗਦਾ ਹੈ।
ਅੱਛਾ, ਪੰਜ ਸਾਲ ਬਾਅਦ ਲੱਗਦਾ।
ਹੂੰ।
ਪੰਜ ਸਾਲ ਬਾਅਦ ਜਦੋਂ ਬੂਟਾ ਤਿਆਰ ਹੁੰਦਾ ਨਾ, ਪੰਜ ਸਾਲ ਬਾਅਦ ਫਲ ਦਿੰਦਾ ਤੇ ਫਲ ਵੀ ਇੰਨਾ ਕਿ ਜਿੰਨੇ ਪੱਤੇ ਆ ਤੇ ਉਨਾ ਹੀ ਫਲ ਲੱਗਾ। ਐਰਕੀ ਘੱਟ ਲੱਗਾ ਆਖਣ ਦਿਆ ਸੀ। ਤੇ ਵਧੀਆ ਉਤਰਾ ਖਾਣ ਖੂਣ 'ਚ ਟੇਸਟ ਉਹੀ ਆ।
ਮੈਂ ਨਾ ਉਦੋਂ ਵਧੀਆ ਨੇ ਜਿਹੜਾ ਆਪਾਂ ਮੁੱਲ ਦਾ ਲੈਂਦੇ ਆ ਥੋੜੀ।
ਹੂੰ। ਹੂੰ। ਵਧੀਆ।
ਹੂੰ।
ਇਹ ਪਹਿਲਾਂ ਤੋੜਿਆ
ਹਾਂ।
ਆ, ਪੱਕੇ ਲੱਥੇ ਆ।
ਇਹ ਪਕਾਏ ਲਾ- ਰੱਖ ਕੇ।
ਅੱਛਾ, ਆਹ ਮੁੜ ਕੇ ਉੱਤੋਂ ਡਿੱਗ ਪੈਂਦੇ, ਨਹੀਂ ਪਤਾ ਲੱਗਦਾ ਤੇ।
ਹੂੰ। ਇਹ ਵੇਖ ਵੀ ਉਹਦੇ ਨਾਲ ਫਲ ਲਓ ਆਹੋ।
ਮੈਂ ਤਾਂ ਬਾਜ਼ਾਰੀ ਜਿਹੜਾ ਖਾਂਦਾ ਉਹਦੇ ਨਾਲੋਂ ਜ਼ਿਆਦਾ ਟੇਸਟ ਆ, ਮਿੱਠਾ।
ਇਹ ਕੁਆਲਿਟੀ ਬੜੀ ਤਗੜੀ ਆ, ਜਿਹੜਾ ਇਹ ਲੰਮਾ ਵਾ।
ਹੂੰ।
ਇੱਕ ਹੁੰਦਾ ਵਾ ਗੋਲ ਚੀਕੂ, ਉਹ ਉਹਦੇ ਨਾਲ ਕੁਆਲਿਟੀ ਆ ਜਿਹੜੀ ਇਹ ਟੌਪ ਦੀ ਆ।
ਹੂੰ। ਹੂੰ। ਉਹ ਜਿਸ ਤਰ੍ਹਾਂ ਅੰਡਾ ਸ਼ੇਪ ਜਿਹਾ ਬਣਿਆ, ਉਸ ਤਰ੍ਹਾਂ ਬਣਿਆ ਹੈ।
ਆਹ ਆਹ ਮਿੱਠਾ।
ਮੈਂ ਨਾ ਬਹੁਤ ਮਿੱਠਾ ਯਾਰ, ਬਹੁਤ ਸਵਾਦ ਹੈ। ਚਾਹੀਦਾ ਹੈ ਕਿ ਦੋ ਦੋ ਬੂਟੇ ਲਾਉਣਾ ਨਾ ਫਲਾਂ ਵਾਲੇ।
ਹੂੰ। ਮੈਂ ਉਧਰ ਹਵੇਲੀ ਲਾਇਆ ਅੰਜੀਰ, ਕਿੰਨੂ, ਲਾਲ ਅਮਰੂਦ।
ਹੂੰ। ਹੁਣ ਬਾਜ਼ਾਰ ਆ ਜਿਹੜਾ ਕੇਲਾ ਵੀ ਤਿਆਰ ਹੁੰਦਾ, ਦਵਾਈ ਨਹੀਂ ਹੁੰਦਾ ਸਾਰੀਆਂ ਨਾ ਉਹ ਨੀ।
ਹਵੇਲੀ ਵੇਖਣੀ ਉਧਰ ਸਬਜ਼ੀ ਵਾਲੀ।